ਅੱਜ ਚਰਚਾ ਕਰਾਂਗੇ ਇੱਕ ਕਰੋੜ ਛਿਆਸੀ ਲੱਖ ਰੁਪਏ ਦੀ ਹੋਈ ਠੱਗੀ ਦਾ।
ਕਈ ਵਪਾਰੀਆਂ ਦੇ ਗਲ ਦੀ ਹੱਡੀ ਬਣੇਗਾ ਬੱਤੀ ਕਰੋੜ ਰੁਪਏ ਦਾ ਅੰਕੜਾ।
ਬਾਘਾਪੁਰਾਣਾ ਵਿੱਚ ਹਜ਼ਾਰਾਂ ਡਾਲਰ ਦੇ ਲੈਣ ਦੇਣ ਦਾ ਕੀ ਹੈ ਮਾਮਲਾ?
ਇਮੀਗ੍ਰੇਸ਼ਨ ਵਿੱਚ ਲਗਾਇਆ ਮੋਟਾ ਪੈਸਾ ਕਿੱਥੋਂ ਆਇਆ, ਰਹੇਗਾ ਜਾਂਚ ਦਾ ਵਿਸ਼ਾ। ਆਮ ਚਰਚਾ ਵਿੱਚ ਕਰਾਂਗੇ ਗੱਲ ਅੱਜ ਬਲੈਕ ਮਨੀ ਨੂੰ ਵਾਈਟ ਮਨੀ ਦੇ ਵਿੱਚ ਤਬਦੀਲ ਕਰਨਾ।
ਜਗਸੇਵ ਨਾਲ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਹਮਣੇ ਅਸੀਂ ਆਮ ਚਰਚਾ ਲੈ ਕੇ ਹਾਜ਼ਰ ਹੋਏ ਹਾਂ ਤੇ ਮੇਰੇ ਸਾਥੀ ਰਹਿਣਗੇ ਨਿਰਮਲ ਕਲਿਆਣ। ਕਲਿਆਣ ਸਾਹਿਬ, ਬਾਘੇ ਪੁਰਾਣੇ ਦਾ ਕਾਰੋਬਾਰੀ ਡ੍ਰੀਮ ਬਿਲਡਰ ਦਾ ਸੰਚਾਲਕ, ਤੇ ਉਹਦੇ ਜਿਹੜਾ ਬੀਤੇ ਦਿਨਾਂ ਦੇ ਵਿੱਚ ਇੱਕ ਪਰਚਾ ਕਰਵਾ ਦਿੱਤਾ ਗਿਆ, ਅੰਦਰ ਵੀ ਚਲਿਆ ਗਿਆ ਤੇ ਤੁਸੀਂ ਸੁਣਿਆ ਹੋਣਾ ਵੀ, ਵੇਖਿਆ ਵੀ ਆ, ਪਰਚੇ ਦੇ ਵਿੱਚ ਲਿਖਿਆ ਵੀ ਹੈਗਾ ਇੱਕ ਕਰੋੜ ਛਿਆਸੀ ਲੱਖ ਦਾ ਤੇ ਜਿਹੜੇ ਪਰਚੇ ਦੇ ਵਿੱਚ ਲਿਖਿਆ ਇਹ ਗਿਆ ਹੈਗਾ ਵੀ ਉਹਨਾਂ ਨੂੰ ਪਰਿਵਾਰ ਨੂੰ ਪੀਆਰ ਕਰਾਉਣਾ ਸੀਗਾ, ਜਿਹੜੇ ਨਿਹਾਲ ਸਿੰਘ ਦੇ ਨਾਮੀ ਸੇਠ ਹੈਗੇ ਆ ਜੌਲੀ ਉਹਨਾਂ ਦੇ ਪਰਿਵਾਰ ਦੀ ਗੱਲ ਕੀਤੀ ਗਈ ਹੈ ਵੀ ਉਹਨਾਂ ਨੂੰ ਉੱਥੇ ਪੀਆਰ ਕਰਾਉਣ ਵਾਸਤੇ ਇੰਨਾ ਪੈਸਾ ਜਿਹੜਾ ਲਿਆ ਗਿਆ ਤੇ ਤੁਸੀਂ ਵੀ ਸੁਣੀ ਹੋਣੀ ਇਹ ਕਹਾਣੀ ਹੈ ਵੈਸੇ ਇਹ ਸਾਰੀ।
ਜੀ, ਸੰਚਾਲਕ ਜੀ। ਜੀ। ਬਿਲਕੁਲ ਜੀ, ਜੀ। ਬਿਲਕੁਲ ਜੀ, ਸਾਰੇ ਅਖਬਾਰਾਂ ਦੇ ਵਿੱਚ ਵੀ ਇਹ ਸਾਰੇ ਕੋਸ਼ਿਸ਼ ਵੀ ਕੀਤੀ ਹੈ ਵੀ ਦੋਨੇ ਪਰਿਵਾਰਾਂ ਦੇ ਨਾਲ ਗੱਲਬਾਤ ਹੋ ਸਕੇ, ਪਰੰਤੂ ਜਿਹੜੇ ਪਰਿਵਾਰ ਦੇ ਨਾਲ ਪੀੜਤ ਪਰਿਵਾਰ ਆ, ਉਹਨਾਂ ਨੇ ਮੀਡੀਆ 'ਚ ਆਉਣ ਤੋਂ ਸਾਫ਼ ਮਨਾ ਕਰਤਾ ਵੀ ਕਹਿੰਦੇ ਅਸੀਂ ਸਥਿਤੀ 'ਚ ਨਹੀਂ ਇਸ 'ਚ ਵੀ ਅਸੀਂ ਮੀਡੀਆ ਦੇ ਕੁਝ ਸਵਾਲਾਂ ਦਾ ਜਵਾਬ ਦੇ ਸਕੀਏ।
ਹੂੰ। ਹੂੰ ਹੂੰ।
ਦੂਸਰੀ ਗੱਲ ਜਿਹੜੀ ਹੈਗੀ ਹੈ ਵੀ ਇਹ ਜਿਹੜੀ ਖਬਰ ਲੱਗੀ ਇੱਕ ਕਰੋੜ ਛਿਆਸੀ ਲੱਖ ਰੁਪਏ ਦੀ ਖਬਰ ਲੱਗੀ ਹੈ ਠੱਗੀ ਦੀ, ਇਮੀਗ੍ਰੇਟ ਸਿਸਟਮ ਦੇ ਤਹਿਤ ਵੀ ਉਹਨਾਂ ਨੂੰ ਉੱਥੇ ਇਨਵੈਸਟਮੈਂਟ, ਫੈਮਿਲੀ ਇਨਵੈਸਟਮੈਂਟ ਤਹਿਤ ਪੀਆਰ ਦਵਾਉਣੀ ਸੀ, ਤੇ ਪਰੰਤੂ ਜਿਵੇਂ ਤੁਸੀਂ ਦੱਸਦੇ ਆ ਵੀ ਜਿਹੜੀਆਂ ਇਹ ਕੁਝ ਸ਼ਰਤਾਂ ਬਦਲੀਆਂ ਗਈਆਂ ਜਿਹੜੀਆਂ ਇਮੀਗ੍ਰੇਸ਼ਨ ਦੀਆਂ, ਉਹਦੇ ਤਹਿਤ ਇਹ ਕਾਰਵਾਈ ਜਿਹੜੀ ਪੂਰੀ ਨਹੀਂ ਹੋਈ ਤੇ ਪਰਚਾ ਜਿਹੜਾ ਇਸ ਮਨੁੱਖ ਤੇ, ਜਿਹੜਾ ਇਸ ਵਿਅਕਤੀ ਤੇ ਹੋਣਾ ਤੈਅ ਹੋ ਗਿਆ।
ਹਾਂ ਹਾਂ ਹੂੰ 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 ਬਿਲਕੁਲ ਕਲਿਆਣ ਸਾਹਿਬ, ਚਲੋ ਆਪਾਂ ਇਹ ਬਾਰ-ਬਾਰ ਗੱਲ ਕਰੀਏ ਤਾਂ ਗੱਲ ਨਹੀਂ ਬਣਦੀ, ਪਰ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਸੀਗਾ ਵੀ ਜਿਹੜੇ ਆਪਣੇ ਬਾਘੇ ਪੁਰਾਣੇ ਨਵਜੋਤ ਬਰਾੜ ਡ੍ਰੀਮ ਬਿਲਡਰ ਦੇ ਜਿਹੜੇ ਸੰਚਾਲਕ ਹੈਗੇ ਆ, ਵੀ ਇਹਨਾਂ ਦੀ ਕੋਈ ਉਸ ਉੱਥੇ ਕੋਈ ਗੱਲਬਾਤ ਚੱਲਦੀ ਪਈ ਸੀ ਪਹਿਲਾਂ ਵੀ ਰਾਜੀਨਾਮੇ ਨੂੰ ਲੈ ਕੇ।
ਹੂੰ ਜੀ,
ਹਾਂ, ਕੋਈ ਨਾਮੀ ਸਿਆਸੀ ਲੀਡਰ ਸੀਗਾ।
ਬਿਲਕੁਲ ਜੀ, ਬਿਲਕੁਲ। ਇੱਕ ਗੱਲ ਪਹਿਲਾਂ ਬਰਾੜ ਸਾਹਿਬ, ਇੱਥੇ ਵੀ ਜਿਹੜੀ ਕੋਸ਼ਿਸ਼ ਕੀਤੀ ਕਿ ਪਤਵੰਤੇ ਜਾਂ ਇਸ ਸ਼ਹਿਰ ਦੇ ਆਗੂਆਂ ਨੇ ਬਿਠਾ ਕੇ ਗੱਲ ਕਰਨ ਦਾ, ਤੇ ਕਿਤੇ ਨਾ ਕਿਤੇ ਨੇੜੇ ਵੀ ਹੋ ਵੀ ਗਈ ਸੀ। ਇਹ ਵੀ ਸੁਣਿਆ ਵੀ ਕੁਛ ਜਿਹੜਾ ਇਸ ਪਰਚਾ ਹੋਣ ਤੋਂ ਪਹਿਲਾਂ ਨੱਬੇ ਹਜ਼ਾਰ ਡਾਲਰ ਦਾ ਕੋਈ ਦੇਣ ਲੈਣ ਵੀ ਹੋਇਆ, ਉਹ ਕਿਹਦੇ ਨਾਲ ਹੋਇਆ, ਕਿਵੇਂ ਹੋਇਆ, ਇਹ ਨਹੀਂ ਪਤਾ।
ਹੂੰ
ਪੰਜਾਹ ਕੁ ਲੱਖ ਰੁਪਏ ਦੀ ਹੋਰ ਇਨਵੈਸਟਮੈਂਟ, ਇਹ ਤਾਂ ਜਿਹੜੀ ਹੈਗੀ ਆ ਸੋਨਾ ਵੀ, ਇਹ ਸੂਤਰਾਂ ਤੋਂ ਪਤਾ ਲੱਗਿਆ ਵੀ ਜਿਹੜਾ ਡ੍ਰੀਮ ਬਿਲਡਰ ਦੇ ਸੰਚਾਲਕ ਪੈਸੇ ਜਿਹੜੇ ਵੀ ਇਹਨਾਂ ਨੇ ਲਏ ਸੀ ਕਿਸੇ ਆਧਾਰ ਤੇ ਵੀ ਉਹਨਾਂ ਨੂੰ ਮੋੜਨ ਦੇ ਵਚਨਬੱਧ ਵੀ ਸੀ, ਗੱਲ ਚੱਲਦੀ ਸੀ।
ਸੋਨਾ ਵੀ ਸੀ ਕਹਿੰਦੇ, ਕੋਈ ਸੋਨਾ। ਹੂੰ ਉਹ ਮੋੜਨ ਦੀ, ਮਤਲਬ ਮੋੜਨ ਦੀ ਗੱਲ ਹੋਈ ਚੱਲ ਚੱਲੀ ਸੀ।
ਦਿੱਤੇ ਗਏ ਆ ਨਾ ਮਤਲਬ।
ਚੱਲੀ ਸੀ, ਕੁਝ ਕੁਝ ਜ਼ਮੀਨ ਦਾ ਵੀ ਦੇਣ ਲੈਣ ਕਰਨ ਨੂੰ ਤਿਆਰ ਸੀ, ਪਰ ਰੇਟ ਤੈਅ ਨਹੀਂ ਹੋਇਆ, ਰੇਟ ਦੇ ਵਿੱਚ ਵਾਧ ਘਾਟ ਸੀਗੀ।
ਹੂੰ ਹੂੰ
ਇਸ ਕਰਕੇ ਉਹ ਜਿਹੜੀ ਹੈਗੀ ਪ੍ਰਾਪਰਟੀ ਤਾਂ ਬਣਾਈ ਹੈ ਇਹਨਾਂ ਨੇ, ਪ੍ਰਾਪਰਟੀ ਬਣਾਈ ਹੈ, ਜੇ ਇਨਵੈਸਟਮੈਂਟ ਹੋਈ ਆ ਜਿਨ੍ਹਾਂ ਲੋਕਾਂ ਦੀ, ਤਾਂ ਉਹਨੂੰ ਵਾਪਸ ਕਰਨ ਦਾ ਵੀ ਆਧਾਰ ਇਹਨਾਂ ਕੋਲ ਸੀਗਾ, ਪਰੰਤੂ ਪਰਚਾ ਕਿਉਂ ਹੋਇਆ?
ਮਤਲਬ ਹਾਂ ਹੂੰ
ਜਿਹੜੀ ਤੁਸੀਂ ਗੱਲ ਕਰਦੇ ਵੀ ਉੱਥੇ ਸਿਆਸੀ ਇੱਕ ਸ਼ਖਸੀਅਤ ਨੇ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਉਹ ਸਿਰੇ ਨਹੀਂ ਚੜਿਆ।
ਹੂੰ
ਤੁਰੰਤ ਹੀ ਜਿਹੜਾ ਹੈਗਾ ਪੁਲਿਸ ਨੇ ਜਿਹੜੀ ਹੈਗੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀਤੀ ਹੋਈ ਸ਼ਿਕਾਇਤ ਤੇ ਆਧਾਰ ਤੇ ਜਿਹੜਾ ਹੈਗਾ ਕਰ
ਹਾਂ ਬੜੀ ਜਲਦੀ ਪਰਚਾ ਹੋਇਆ ਕਹਿੰਦੇ ਬੜੀ ਜਲਦੀ। ਅੱਛਾ, ਇੱਕ ਕਲਿਆਣ ਸਾਹਿਬ ਗੱਲ ਵਿੱਚ ਇਹ ਵੀ ਲੱਗੀ ਆ ਵੀ ਜਦੋਂ ਉੱਥੇ ਰਾਜੀਨਾਮਾ ਕਹਿੰਦੇ ਚੱਲ ਰਿਹਾ ਸੀਗਾ ਤੇ ਇਹ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਕੱਲ ਨੂੰ ਦੁਬਾਰਾ ਬੈਠਾਂਗੇ, ਤੇ ਜਦੋਂ ਕਹਿੰਦੇ ਵੀ ਸੰਚਾਲਕ ਬਾਹਰ ਨਿਕਲਦਾ ਅੱਗੇ ਪੁਲਿਸ ਖੜੀ ਸੀ, ਨਾਲ ਦੀ ਨਾਲ ਹੀ ਉਹਨਾਂ ਨੇ ਫੜ ਲਿਆ, ਹਨਾ।
ਬੈਠਾਂਗੇ, ਹਾਂ, ਗ੍ਰਿਫਤਾਰ ਕਰ ਲਿਆ।
ਇਹ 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 ਵੀ ਸਮਝ ਤੋਂ ਬਾਹਰ ਆ ਵੀ ਨਹੀਂ ਤਾਂ ਜਦੋਂ ਜਦੋਂ ਕੋਈ ਗੱਲਬਾਤ ਰਾਜੀਨਾਮਾ ਹੀ ਚੱਲਦੀ ਹੁੰਦੀ ਆ ਤਾਂ ਪੁਲਿਸ ਛੇਤੀ ਕਿਸੇ ਨੇ ਬੰਦੇ ਗ੍ਰਿਫਤਾਰ ਨਹੀਂ ਕਰਦੀ।
ਪਰ ਇੱਥੇ ਇੱਥੇ ਹੁਣ ਤੁਸੀਂ ਦੇਖੋ ਭਰੋਸੇ ਜਿਹੜੀ ਭਰੋਸੇਯੋਗਤਾ ਜਿਹੜੀ ਸਿਆਸੀ ਧਿਰ ਦੀ, ਉਹ ਵੀ ਤਾਂ ਸਵਾਲਾਂ ਦੇ ਘੇਰੇ 'ਚ ਆ ਨਾ।
ਹਾਂ, ਵੀ ਵੀ ਇਸ ਤਰ੍ਹਾਂ ਕਿਆ ਹੋਇਆ। ਚਲੋ ਇਹ ਤਾਂ ਉੱਥੋਂ ਦੀ ਗੱਲ ਨਿਹਾਲ ਸਿੰਘ ਵਾਲੇ ਦੀ ਹੋਈ ਨਿਬੜੀ, ਬੰਦਾ ਫੜਿਆ ਗਿਆ, ਉਹਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ, ਹਨਾ, ਸਾਰਾ ਕੁਝ ਹੋਇਆ।
ਜੀ।
ਤੇ ਉਹ ਇਹ ਚਲੋ ਇੰਨਾ ਕੁ ਮੈਨੂੰ ਪਤਾ ਲੱਗਾ ਹੈਗਾ, ਕਹਿੰਦੇ ਵੀ ਟੌਰਚਰ ਵੀ ਸ਼ਾਇਦ ਕੀਤਾ ਗਿਆ, ਹਨਾ।
ਟੌਰਚਰ ਕਾਫੀ, ਹਾਂ, ਅਣਮਨੁੱਖੀ ਜਿਹੜਾ ਹੈਗਾ ਉਹਦੇ ਤੇ ਕੁਛ ਨਾ ਕੁਛ ਕਾਰਵਾਈ ਹੋਈ ਆ, ਜਿਹਦੇ ਤੇ ਜਿਹੜਾ ਮੈਡੀਕਲ ਕਰਵਾਉਣ ਦੀ ਅਦਾਲਤ ਨੇ ਜਿਹੜੀ ਹੈਗੀ ਆ ਸੰਗਠਿਤ ਕੀਤੀ ਡਾਕਟਰਾਂ ਦੀ ਟੀਮ, ਤੇ ਪੁਲਿਸ ਪ੍ਰਸ਼ਾਸਨ ਨੇ ਬਕਾਇਦਾ ਉਹਦਾ ਡਾਕਟਰੀ ਮੁਆਇਨਾ ਕਰਾ ਕੇ ਰਿਪੋਰਟ ਵੀ ਦਰਜ ਜਮ੍ਹਾਂ ਕਰਾ ਦਿੱਤੀ।
ਇਹ ਹਾਂ ਹਾਂ ਵੀ ਹਾਂ ਇਹਦਾ ਰਿਜ਼ਲਟ ਕੀ ਆਉਂਦਾ ਨਿਕਲ ਕੇ ਸਮੇਂ ਦੀ ਗੱਲ ਹੈਗੀ ਆ।
ਬਿਲਕੁਲ।
ਮੇਰਾ ਖਿਆਲ ਆ ਵੀ ਸ਼ਾਇਦ ਪਤਾ ਨਹੀਂ, ਚਲੋ ਜੋ ਵੀ ਹੈਗਾ ਵੀ ਪ੍ਰਸ਼ਾਸਨ ਕਈ ਤਰ੍ਹਾਂ ਦੀਆਂ ਗੱਲਾਂ ਕੰਮ ਧੰਦੇ ਕਰ ਜਾਂਦਾ ਹੈਗਾ, ਪਰ ਜੇ ਅਗਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਜੇ ਅਗਰ ਪਰਚਾ ਦਰਜ ਹੋ ਗਿਆ, ਉਹ ਟੌਰਚਰ ਕੀਤਾ ਗਿਆ ਕਿ ਕਾਹਦੇ ਲਈ ਕੀਤਾ ਗਿਆ, ਕਿਹੜੀ ਰਿਕਵਰੀ ਕਰਾਉਣੀ ਸੀ, ਕਿਉਂ ਕਰਾਇਆ ਗਿਆ।
ਹੂੰ
ਪਰ ਇੱਕ ਗੱਲ ਜ਼ਰੂਰ ਨਿਕਲ ਕੇ ਸਾਹਮਣੇ ਸੂਤਰਾਂ ਦੇ ਹਵਾਲੇ ਪਤਾ ਲੱਗਿਆ ਵੀ ਉਹਦੇ ਕੁਝ ਸਾਈਨ ਵੀ ਕਰਵਾਏ ਗਏ ਆ, ਤੇ ਸਾਈਨ ਕਾਹਦੇ ਲਈ ਕਰਵਾਏ ਗਏ, ਚਲੋ ਇਹ ਜਾਂਚ ਦਾ ਵਿਸ਼ਾ ਹੈਗਾ ਵੀ ਜਦੋਂ ਕੋਈ ਜਾਂਚ ਹੁੰਦੀ ਆ ਤਾਂ ਬਾਅਦ ਦੀਆਂ ਗੱਲਾਂ।
ਬਿਲਕੁਲ। ਹੂੰ
ਪਰ ਨਾਲ ਦੀ ਨਾਲ ਗੱਲ ਵਿੱਚੋਂ ਕਲਿਆਣ ਸਾਹਿਬ ਜਿਹੜੇ ਪੇਪਰਾਂ ਦੇ ਵਿੱਚ ਖਬਰ ਲੱਗਦੀ ਹੈ, ਪਰਚਾ ਇੱਕ ਕਰੋੜ ਛਿਆਸੀ ਲੱਖ ਦਾ ਮਾਮਲਾ, ਜਿਹੜੇ ਪੇਪਰਾਂ ਨੇ ਖਬਰ ਲਾਈ ਉਹ ਕਹਿੰਦੇ ਬੱਤੀ ਕਰੋੜ ਦਾ ਮਾਮਲਾ ਜੀ।
ਹੂੰ ਬਿਲਕੁਲ ਜੀ।
ਹੈਰਾਨੀ ਤਾਂ ਇਸ ਗੱਲ ਦੀ ਹੈ ਵੀ ਹੁਣ ਇਹ ਕਿਹੜੇ ਪ੍ਰੂਫਾਂ ਦੇ ਆਧਾਰ ਤੇ ਬੱਤੀ ਕਰੋੜ ਰੁਪਈਆ ਕਿੱਥੋਂ ਨਿਕਲ ਆਇਆ, ਇਹਦੇ ਐਵੀਡੈਂਸ ਕੀ ਹੈਗੇ ਆ, ਕਿੱਥੋਂ ਇਹ ਜ਼ਿਆਦਾ ਉਹਨਾਂ ਕੋਲੇ ਜਿਹੜੇ ਬੰਦੇ ਨੇ ਹੁਣ ਖਬਰ ਲਾਈ ਹੈ ਉਹਨਾਂ ਕੋਲੇ ਪ੍ਰੂਫ ਹੈਗੇ ਆ।
ਨਾਲੇ ਇੱਕ ਹੋਰ ਆ ਜੀ, ਬੱਤੀ ਕਰੋੜ ਦਾ ਜਿਹੜਾ ਅੰਕੜਾ ਛਪਿਆ ਪ੍ਰੈਸ ਦੇ ਵਿੱਚ, ਇਹਦੇ ਪ੍ਰੂਫ ਜਾਂ ਸੂਤਰਾਂ ਦੇ ਆਧਾਰ ਤੇ ਉਹਨਾਂ ਨੂੰ ਜਾਣਕਾਰੀ ਮਿਲੀ, ਉਹਨਾਂ ਨੇ ਪ੍ਰਿੰਟ ਕਰਵਾ ਦਿੱਤਾ, ਭੇਜਤੀ ਰਿਪੋਰਟ ਵੀ ਤੇ ਬੱਤੀ ਕਰੋੜ ਦਾ ਮਾਮਲਾ।
ਹਾਂ ਹਾਂ ਹੂੰ
ਹੁਣ ਗੱਲ ਤਾਂ ਇਹ ਹੈ ਵੀ ਬੱਤੀ ਕਰੋੜ ਰੁਪਈਆ ਕਿ ਬਾਹਰ ਜਾਣ ਵਾਸਤੇ ਦਿੱਤਾ ਗਿਆ ਜਾਂ ਬਿਜ਼ਨਸ ਦੇ ਵਿੱਚ ਹਿੱਸੇਦਾਰੀ ਨੂੰ ਦਿੱਤਾ, ਸਵਾਲ ਤਾਂ ਇਹ ਹੈ। ਤੇ ਦਿੱਤਾ ਕਿਹੜੇ ਆਧਾਰ ਤੇ ਹੈ? ਇਹ ਲੋਕ ਜਿਹੜੇ ਤੁਸੀਂ ਕਹਿੰਦੇ ਆ ਚਾਰ ਚਾਰ ਪੰਜ ਪੰਜ ਕਰੋੜ ਰੁਪਈਆ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਆ, ਤੇ ਉਹਨਾਂ ਕੋਲੇ ਪੈਸਾ ਆਇਆ ਕਿੱਥੋਂ?
ਹਾਂ ਹਾਂ
ਇਹ ਇੱਕ ਨੰਬਰ ਦਾ ਪੈਸਾ ਜਾਂ ਦੋ ਨੰਬਰ ਦਾ ਪੈਸਾ? ਅਗਲੀ ਗੱਲ ਜਿਹੜੀ ਹੈਗੀ ਤੁਹਾਨੂੰ ਵੀ ਪਤਾ ਵੀ ਜਿਹੜੀ ਹੈਗੀ ਹੈ।
ਉਹ ਗੱਲ ਵਿੱਚੋਂ ਹੈਗਾ ਕਲਿਆਣ ਸਾਹਿਬ, ਚੱਕਰ ਵਿੱਚੋਂ ਹੈਗਾ ਵੀ ਬੱਤੀ ਕਰੋੜ ਰੁਪਈਆ ਮੂੰਹ ਨਾਲ ਕਹਿ ਦੇਣਾ, ਕਰੋੜਾਂ ਦੀ ਗੱਲ ਆ।
ਹੂੰ
ਜਿਹੜੇ ਹੁਣ ਬੰਦੇ ਦੋ ਦੋ ਤਿੰਨ ਬੰਦੇ ਇਹੋ ਜਿਹੇ ਮੋਟੇ ਆ, ਜਿਹੜੇ ਇੱਕ ਦਾ ਸਾਢੇ ਚੌ ਕਰੋੜ ਰੁਪਈਆ ਜਿਹੜਾ ਸਾਬਕਾ ਪੱਤਰਕਾਰ ਆ, ਠੀਕ ਹੈ, ਇੱਕ ਪਟਾਕਿਆਂ ਵਾਲਾ ਕੋਈ, ਉਹਦਾ ਵੀ ਚਾਰ ਚਾਰ ਪੰਜ ਕਰੋੜ ਹੈ, ਇੱਕ ਬੰਦਾ ਹੋਰ ਹੈ, ਉਹਦਾ ਵੀ ਚਾਰ ਪੰਜ ਕਰੋੜ ਹੈ।
ਵੀ ਜੀ ਬਿਲਕੁਲ, ਉਹਨਾਂ ਦਾ ਪੰਜ ਕਰੋੜ ਪੰਜ।
ਹੁਣ ਉਹ ਉਹ ਕਰੋੜਾਂ ਰੁਪਈਆ ਉਹਨਾਂ ਨੇ ਦੇਤਾ ਵੀ ਉਹ ਉਹ ਹੁਣ ਬਾਹਰ ਚਰਚਾ ਚੱਲ ਰਹੀ ਹੈ ਬਾਜ਼ਾਰ ਦੇ ਵਿੱਚ, ਲੋਕਾਂ ਨੂੰ ਪਤਾ ਹੈ ਵੀ ਮਤਲਬ ਇੱਕ ਕਰੋੜਾਂ ਰੁਪਈਆ ਉਹਨਾਂ ਨੇ ਦਿੱਤਾ, ਪਰ ਕਰੋੜਾਂ ਰੁਪਈਆ ਦਿੱਤਾ ਉਹਨਾਂ ਨੇ ਕਾਹਦੇ ਵਾਸਤੇ?
ਬਿਲਕੁਲ ਜੀ।
ਜੇ ਅਗਰ ਪਿਛਲੇ ਦਿਨਾਂ ਤੋਂ ਲੈ ਕੇ ਸਰਕਾਰ ਵੱਲੋਂ ਇਮੀਗ੍ਰੇਸ਼ਨ ਸੈਂਟਰਾਂ ਦੇ ਉੱਪਰ ਬਹੁਤ ਜ਼ਿਆਦਾ ਸਕੰਜਾ ਕੱਸਿਆ ਹੋਇਆ।
ਇਹਦੇ ਨਾਲੋਂ ਵੱਡਾ ਸਵਾਲ ਇਹ ਬਣਦਾ ਬਰਾੜ ਸਾਹਿਬ ਵੀ ਦਿੱਤਾ ਕਾਹਦੇ ਵਾਸਤੇ ਨਹੀਂ, ਵੀ ਆਇਆ ਕਿੱਥੋਂ? ਦੇ ਤਾਂ ਦਿੱਤਾ ਉਹਨਾਂ ਨੇ, ਹਾਂ
ਨਹੀਂ, ਇਹ ਬਾਅਦ ਇਹ ਬਾਅਦ ਦੀਆਂ ਗੱਲਾਂ, ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਪਿਛਲੇ ਦਿਨਾਂ ਤੋਂ ਲੈ ਕੇ ਜਿਹੜਾ ਸਰਕਾਰ ਨੇ ਇਮੀਗ੍ਰੇਸ਼ਨ ਸੈਂਟਰਾਂ ਦੇ ਉੱਪਰ ਸਕੰਜਾ ਕੱਸਿਆ ਵਾ, ਉਹ ਕਹਿੰਦੇ ਵੀ ਕੋਈ ਵੀ ਮਤਲਬ ਗਲਤ ਕੰਮ ਨਹੀਂ ਕਰੂਗਾ, ਜੇ ਕਿਸੇ ਨੇ ਕੀਤੇ ਆ ਵੀ ਉਹ ਤੇ ਪਰਚਾ ਹੋਊਗਾ।
ਕਸਤਾ, ਹੂੰ ਉੱਤੇ ਪਰਚੇ ਹੋਣੇ। ਹਾਂ
ਉਸੇ ਨੂੰ ਆਧਾਰ ਬਣਾ ਕੇ ਤਾਂ ਹੀ ਉਹ ਮਤਲਬ ਪਰਚਾ ਦਰਜ ਹੋਇਆ ਨਾ, ਵੀ ਉਹਨਾਂ ਨੇ ਉਹ ਸਾਰਾ ਆਧਾਰ ਵਿੱਚ ਬਣਾਇਆ ਵੀ ਹਾਂ ਵੀ ਇਹਨਾਂ ਨੇ ਆਹ ਚੀਜ਼ ਕਰਕੇ ਕੀਤਾ ਸੀਗਾ।
ਹੋਇਆ, ਬਿਲਕੁਲ ਹੋਇਆ।
ਪਰ ਪਤਾ ਨਹੀਂ, ਚਲੋ ਸ਼ਾਇਦ ਹੋ ਸਕਦਾ ਉਹਨਾਂ ਦਾ ਆਪਣਾ ਕਾਰੋਬਾਰ ਵੀ ਸ਼ਾਇਦ ਮੈਨੂੰ ਪਤਾ ਲੱਗਾ ਵੀ ਸ਼ਾਇਦ ਸਾਂਝਾ ਸੀਗਾ, ਚਰਚਾ ਪਤਾ ਨਹੀਂ ਵੀ ਕਿੰਨੀ ਕੁ ਸੱਚਾਈ ਆ।
ਹੂੰ ਇਹ ਚਰਚਾ ਆ ਜੇ ਨਾ, ਚਰਚਾ ਵੀ ਜਿਹੜਾ ਹੈਗਾ ਵੀ ਜੌਲੀ ਜੌਲੀ ਗਰਗ ਹੋਰਾਂ ਦਾ ਤੇ ਇਹਨਾਂ ਦਾ ਜਿਹੜਾ ਕਾਰੋਬਾਰ ਦੇ ਵਿੱਚ ਕੋਈ ਦੇਣ ਲੈਣ ਸੀ, ਕੋਈ ਹਿੱਸੇਦਾਰੀ ਸੀ।
ਹਾਂ,
ਇਹ ਜਿਹੜਾ ਹੈਗਾ ਇਮੀਗ੍ਰੇਸ਼ਨ ਦਾ ਆਧਾਰ ਤਾਂ ਬਾਅਦ ਚ ਬਣਿਆ ਵੀ ਜੇਕਰ ਉਹਨਾਂ ਦਾ ਕੋਈ ਫੈਸਲਾ ਨਹੀਂ ਹੋਇਆ।
ਪਤਾ ਨਹੀਂ ਇਹ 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 ਕਲੀਅਰ ਨਹੀਂ ਗਾ, ਕਲੀਅਰ ਕਲੀਅਰ ਨਹੀਂ ਗਾ ਵੀ ਕੋਈ ਉਹਨਾਂ ਦਾ ਕਾਰੋਬਾਰ ਸਾਂਝਾ ਸੀ ਜਾਂ ਨਹੀਂ ਸੀ, ਇਹ ਰੱਬ ਜਾਣਦਾ ਵੀ ਕੀ ਇੱਕ ਕਰੋੜ ਛਿਆਸੀ ਲੱਖ ਦਾ ਲੈਣ ਦੇਣ ਸੀ ਜਾਂ ਵੱਧ ਵੀ ਸੀਗਾ।
ਇਹ ਇਹ ਹਜੇ ਚਰਚਾ, ਇਹਦੇ ਕਲੀਅਰ ਨਹੀਂ ਹੈਗਾ। ਹਾਂ ਜੀ। ਹੂੰ
ਪਰ ਜਿਹੜਾ ਨੱਬੇ ਹਜ਼ਾਰ ਡਾਲਰ, ਫਿਰ ਪੰਜਾਹ ਲੱਖ ਹੋਰ ਐਂਟਰੀਆਂ, ਕਹਿੰਦੇ ਪੈਸਾ ਇਹ ਕਿਸੇ ਨੂੰ ਦਿੱਤਾ ਗਿਆ, ਜਿਹੜੀ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਵੀ ਇਹ ਕਿਹਨੂੰ ਦਿੱਤਾ ਗਿਆ, ਇਹ ਵੀ ਇੱਕ ਚਰਚਾ।
ਬਿਲਕੁਲ ਜੀ, ਹੂੰ
ਮੈਂ ਨੱਬੇ ਹਜ਼ਾਰ ਡਾਲਰ ਦੀ ਗੱਲ ਕਰਦਾ ਮੈਂ, ਠੀਕ ਹੈ, ਤੁਸੀਂ ਸ਼ਾਇਦ ਉਹਨੂੰ ਲਾਈਟਲੀ ਲੈ ਰਹੇ ਹੋ, ਨੱਬੇ ਹਜ਼ਾਰ ਡਾਲਰ ਬਹੁਤ ਹੁੰਦਾ।
ਬਿਲਕੁਲ ਜੀ। ਹਾਂ ਨਹੀਂ ਨਹੀਂ ਨੱਬੇ ਹਜ਼ਾਰ ਡਾਲਰ ਗੱਲ ਤਾਂ ਇੱਥੇ ਵੀ ਇੱਥੇ ਵੀ ਜਿਹੜੀ ਹੈਗੀ ਤੁਹਾਡੇ ਬਾਗੇ
ਹਾਂ, ਹੁਣ ਉਹ ਡਾਲਰ ਉਹ ਡਾਲਰ ਅਮਰੀਕਾ ਦੇ ਸੀਗੇ, ਉਹ ਡਾਲਰ ਕੈਨੇਡਾ ਦੇ ਸੀ, ਤੇ ਉਹ ਕਿੱਥੋਂ ਆਏ?
ਆਏ ਕਿ ਕਿੱਥੋਂ ਆਏ ਤੇ ਮਤਲਬ ਇੱਥੇ ਬਾਘੇ ਪੁਰਾਣੇ ਚ ਵੀ ਜਿਹੜਾ ਦੇਣ ਲੈਣ ਡਾਲਰਾਂ ਨਾਲ ਹੋ ਰਿਹਾ, ਕਮਾਲ ਦੀ ਗੱਲ।
ਤੇ ਹਾਂ, ਇੱਕ ਛੋਟਾ ਸ਼ਹਿਰ ਕਹਿ ਸਕਦੇ ਹੈਗੇ ਆ। ਤੇ ਜਿਹੜੇ ਇਹ ਕਰੋੜਾਂ ਵਾਲੇ ਲੋਕ ਹੈ ਜਿਹੜੇ ਹੁਣ ਘੁੰਮਦੇ ਫਿਰਦੇ ਆ, ਤੇ ਇਹਨਾਂ ਨੇ ਕਿੱਥੋਂ ਕਿੱਥੋਂ ਪੈਸਾ ਲਿਆਂਦਾ ਇਹਨਾਂ ਨੇ?
ਹੂੰ ਹੁਣ ਚਿੰਤਾ ਦੇ ਵਿੱਚ ਆ ਜੀ। ਬਿਲਕੁਲ ਹਾਂ,
ਸੋਚਣ ਵਾਲੀ ਗੱਲ ਹੈ, ਕਿੱਥੋਂ ਪੈਸਾ ਲਿਆਏ ਇੰਨਾ ਜਿਹੜਾ ਪੈਸਾ, ਕੀ ਉਹ ਜਾਂਚ ਦਾ ਵਿਸ਼ਾ ਬਿਲਕੁਲ।
ਇਹ ਇਹ ਇੱਕ ਜਾਂਚ ਦਾ ਵਿਸ਼ਾ। ਬਿਲਕੁਲ ਜੀ,
ਇਨਕਮ ਟੈਕਸ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਵੀ ਤੁਸੀਂ ਐਵੇਂ ਵੱਡੇ ਸ਼ਹਿਰਾਂ 'ਚ ਤੁਰੇ ਫਿਰਦੇ ਆ, ਛੋਟੇ ਛੋਟਿਆਂ ਲਈ ਵੇਖ ਲਓ ਵੀ ਇੱਥੇ ਵੀ ਬਥੇਰਾ ਹੈਗਾ ਪੈਸਾ, ਵੀ ਲੋਕ ਆ ਜਿਹੜੇ ਪਤਾ ਨਹੀਂ ਕਿੱਥੋਂ ਇੰਨਾ ਪੈਸਾ ਇਕੱਠਾ ਕਰਕੇ ਨੇ, ਲੋਕਾਂ ਦਾ ਲਾਲੇ ਪਏ ਪਏ ਆ, ਕਾਰੋਬਾਰ ਲੋਕਾਂ ਚੱਲਦੇ ਨਹੀਂ ਪਏ ਹੈਗੇ, ਤੇ ਕਰੋੜਾਂ ਰੁਪਈਆ ਪਿੱਛੇ ਤਾਂ ਪਰਚੇ ਦਰਜ ਹੋ ਰਹੇ ਆ।
ਇੱਥੇ ਬੜਾ ਪੈਸਾ। ਹਾਂ ਜਿਹੜਾ ਹੂੰ ਜੀ ਬਿਲਕੁਲ
ਠੀਕ ਹੈ, ਹੁਣ ਗੱਲ ਵਿੱਚੋਂ ਇਹ ਹੈਗੀ ਆ, ਇਮੀਗ੍ਰੇਸ਼ਨ ਸੈਂਟਰ ਬੰਦ ਆ, ਠੀਕ ਹੈ, ਕਾਰੋਬਾਰ ਹੋ ਰਿਹਾ। ਫਿਰ ਮੈਨੂੰ ਇਹ ਵੀ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਵੀ ਦਸ ਤੋਂ ਬਾਰਾਂ ਰੁਪਈਏ ਵਿਆਜ ਚੱਲਦਾ ਸੀ।
ਜੀ।
ਕੁਝ ਲੋਕ ਤਾਂ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੇ ਕਰੋੜ ਦਿੱਤਾ ਸੀਗਾ ਤੇ ਉਹ ਦੋ ਦੋ ਕਰੋੜ ਰੁਪਈਆ ਵਾਪਸ ਲੈ ਕੇ ਵਿਆਜ ਦੇ ਚੱਕਰ ਦੇ ਵਿੱਚ।
ਅੱਛਾ ਜੀ, ਮਤਲਬ ਮੂਲ ਨਾਲੋਂ ਵਿਆਜ ਵੱਧ ਗਿਆ।
ਅਮੂ ਅਮੂ ਹਾਂ, ਮੂਲ ਨਾਲੋਂ ਵਿਆਜ ਵੱਧ ਗਿਆ।
ਹੂੰ
ਇਹ ਵੀ ਸੋਚਣ ਵਾਲੀ ਗੱਲ ਬਣਦੀ ਹੈ। ਦੇਖੋ ਬੰਦੇ ਪੈਸਾ ਕਿਸ ਤਰ੍ਹਾਂ ਕਮਾ ਰਹੇ ਸੀ।
ਹੂੰ
ਹੁਣ ਜੇ ਸੈਂਟਰ ਬੰਦ ਹੋਣ ਤੋਂ ਬਾਅਦ ਦੇ ਵਿੱਚ ਫਿਰ ਪ੍ਰਾਪਰਟੀ ਤੇ ਪੈਸਾ ਲੱਗਿਆ ਸੀ ਜਾਂ ਕੋਈ ਹੋਰ ਕਾਰੋਬਾਰ ਹੋ ਰਿਹਾ ਸੀਗਾ, ਕਿਸ ਤਰ੍ਹਾਂ ਦਾ ਹੋ ਰਿਹਾ ਸੀਗਾ, ਇਹ ਤਾਂ ਚਲੋ ਇਹ ਸੰਚਾਲਕ ਦੱਸ ਸਕਦਾ।
ਹੂੰ ਜੀ।
ਪਰ ਜਿਹੜੇ ਬੰਦੇ ਮੂਲ ਨਾਲੋਂ ਵੱਧ ਵਿਆਜ ਲੈ ਗਏ,
ਹੂੰ ਸਵਾਲ ਤਾਂ ਇਹ ਵੀ ਪੈਦਾ ਹੁੰਦੇ।
ਇਹ ਵੀ ਪੈਦਾ ਹੁੰਦਾ ਨਾ, ਜੇ ਕਰੋੜ ਦਿੱਤਾ ਤਾਂ ਉਹ ਤਿੰਨ ਕਰੋੜ ਲੈ ਗਿਆ,
ਹੂੰ ਹੂੰ
ਇਹ ਤਾਂ ਖੂਨ ਤਾਂ ਮੂੰਹ ਉਹਨਾਂ ਦੇ ਵੀ ਲੱਗਿਆ ਵਾ ਸੀ, ਹਨਾ?
ਲੱਗਿਆ ਸੀ, ਬਿਲਕੁਲ। ਪਹਿਲੀ ਗੱਲ ਤਾਂ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਬਰਾੜ ਸਾਹਿਬ, ਇਹ ਛੋਟਾ ਜਿਹਾ ਕਸਬਾ ਜਿਹੜਾ ਸ਼ਹਿਰ ਆ, ਇੱਥੇ ਇੰਨੇ ਪੈਸੇ ਬਿਨਾਂ ਕਿਸੇ ਜਿਹੜਾ ਹੈਗਾ ਲਿਖਤ ਤੋਂ, ਬਿਨਾਂ ਖਾਤਿਆਂ ਤੋਂ ਜਿਹੜੇ ਹੈਗੇ ਆ ਇਨਵੈਸਟ ਕੀਤੇ ਜਾ ਰਹੇ ਆ, ਤਾਂ ਇਹਦੇ ਤੇ ਜਾਂਚ ਦਾ ਆਧਾਰ ਬਣਨਾ ਚਾਹੀਦਾ।
ਹਾਂ, ਬਿਲਕੁਲ। ਮੈਂ ਕਹਿੰਦਾ ਜੀ ਦੋਸਤੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਬਹੁਤ ਜਲਦ ਆ ਜਿਹੜੇ ਕਹਿੰਦੇ ਨਾ ਵੀ ਬਾਰਾਂ ਬਾਰਾਂ ਰੁਪਈਏ ਵਿਆਜ ਲੈਂਦੇ ਸੀਗੇ, ਉਹਨਾਂ ਦੇ ਖਿਲਾਫ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਦੇ ਸਾਰਾ ਜਾਂਚ ਅਸੀਂ ਵੀ ਕਰ ਰਹੇ ਹਾਂ ਆਪਣੇ ਲੈਵਲ ਤੇ।
ਉਹਨਾਂ ਦੇ ਖੁਲਾਸੇ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਹੈਗੀ ਆ ਜਾਂਚ ਸਾਡੀ ਜਿਹੜੀ। ਬਿਲਕੁਲ।
ਤੇ ਬਾਕੀ ਜਦੋਂ ਸਰਕਾਰ ਕੀ ਕਰਦੀ ਹੈਗੀ ਹੈ, ਜੇ ਅਗਰ ਕੋਈ ਆਈਲੈਟ ਸੈਂਟਰ ਵਾਲਾ ਜਾਂ ਕੋਈ ਇਮੀਗ੍ਰੇਸ਼ਨ ਸੈਂਟਰ ਵਾਲਾ ਕਿਸੇ ਨਾਲ ਠੱਗੀ ਠੋਰੀ ਕਰਦਾ, ਖਾਸ ਕਰਕੇ ਗਰੀਬਾਂ ਨਾਲ ਜਿਹੜੇ ਜਿਨ੍ਹਾਂ ਦੇ ਸੁਪਨੇ ਹੁੰਦੇ ਵੀ ਅਸੀਂ ਆਪਣੇ ਬੱਚੇ ਬਾਹਰ ਭੇਜਣੇ ਹੈਗੇ ਆ, ਉਹਨਾਂ ਦੀ ਬਿਲਕੁਲ ਕਾਰਵਾਈ ਬਣਦੀ ਹੈਗੀ ਹੈ।
ਹੂੰ
ਤੇ ਸਰਕਾਰ ਜਿਹੜੇ ਹਜੇ ਵੀ ਇਮੀਗ੍ਰੇਸ਼ਨ ਸੈਂਟਰ ਲੱਗੇ ਹੋਏ ਆ ਉਹਨਾਂ ਦੀ ਜਾਂਚ ਵੀ ਕਰੇ, ਉਹਨਾਂ ਨੂੰ ਪ੍ਰੋਪਰ ਆਪਦੇ ਘੇਰੇ 'ਚ ਲਿਆਵੇ, ਕਿਉਂਕਿ ਬਹੁਤ ਲੋਕਾਂ ਦੇ ਲਾਇਸੈਂਸ ਰੀਨਿਊ ਹੀ ਨਹੀਂ ਹੋਏਗੇ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਰੀਨਿਊ ਉਹਨਾਂ ਨੂੰ ਕਰੇ, ਉਹਨਾਂ ਨੂੰ ਆਪਦੇ ਘੇਰੇ 'ਚ ਲੈ ਕੇ ਆਵੇ, ਕਿਉਂਕਿ ਜਿਹੜੇ ਕਾਰੋਬਾਰੀ ਬੈਠੇ ਆ ਉਹ ਘਰ ਛੇਤੀ ਛੱਡਦੇ ਨਹੀਂ ਹੁੰਦੇਗੇ।
ਬਿਲਕੁਲ। ਰਿਨਿਊ ਨਹੀਂ ਹੋਏ, ਬਿਲਕੁਲ। ਹੂੰ ਬਿਲਕੁਲ।
ਕਿਉਂਕਿ ਜਿਵੇਂ ਆਈਲੈਟ ਸੈਂਟਰ ਵੇਲੇ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਆਈਲੈਟ ਸੈਂਟਰ ਖੁੱਲ੍ਹ ਗਏ ਸੀਗੇ, ਲੱਖਾਂ ਹੀ ਕਹਿ ਸਕਦਾ ਪੰਜਾਬ ਦੇ ਵਿੱਚ, ਬਹੁਤ ਵੱਡੀ ਪੱਧਰ ਤੇ ਆਈਲੈਟ ਸੈਂਟਰ ਬੰਦ ਵੀ ਹੋ ਗਏ, ਕਾਫੀ ਆਈਲੈਟ ਸੈਂਟਰ ਆ ਜਿਹੜੇ ਹਜੇ ਵੀ ਖੁੱਲ੍ਹੇ ਹੋਏ ਆ ਤੇ ਉਹਨਾਂ ਦੇ ਲਾਇਸੈਂਸ ਜਿਹੜੇ ਰੀਨਿਊ ਨਹੀਂ ਕੀਤੇ ਗਏ, ਖਾਸ ਕਰਕੇ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ।
ਹੂੰ ਹੂੰ ਬਿਲਕੁਲ। ਹੂੰ ਜੀ
ਇਸ ਕਰਕੇ ਸਰਕਾਰ ਕਿਰਪਾ ਕਰਕੇ ਧਿਆਨ ਦੇਵੇ ਇਸ ਵੱਲ ਤੇ ਵੀ ਇਹਨੂੰ ਪਾਰਦਰਸ਼ੀ ਸਾਰੇ ਨੂੰ ਸਿਸਟਮ ਨੂੰ ਕਰਨ ਵਾਸਤੇ ਵੀ ਉਹਨਾਂ ਦੀ ਜਾਂਚ ਕੀਤੀ ਜਾਵੇ, ਕਿੰਨੇ ਕੋਈ ਇਮੀਗ੍ਰੇਸ਼ਨ ਸੈਂਟਰ ਬੈਠੇ ਆ ਜਾਂ ਆਈਲੈਟ ਸੈਂਟਰ ਬੈਠੇ ਹੈਗੇ ਆ।
ਬਿਲਕੁਲ
ਫਿਰ ਉਦੋਂ ਅੱਗੇ ਜਿਹੜੀ ਜਿਹੜੀ ਮਤਲਬ ਜੇ ਕੋਈ ਗੱਲ ਗਲਤ ਪਾਇਆ ਜਾਂਦਾ ਫਿਰ ਉਹਨਾਂ ਦੀ ਵੀ ਕਾਰਵਾਈ ਬਣਦੀ ਹੈਗੀ।
ਬਿਲਕੁਲ ਬਣਦੀ। ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਵੀ ਜਿਹੜੇ ਹੈਗੇ ਇਮੀਗ੍ਰੇਸ਼ਨ ਸੈਂਟਰ ਜਿਹੜੇ ਬੰਦ ਹੋ ਗਿਆ ਜਾਂ ਸੈਂਟਰ ਬੰਦ ਹੋ ਗਏ, ਉਹ ਉਸੇ ਤਰ੍ਹਾਂ ਆਫਿਸ ਜਾਂ ਉਹਨਾਂ ਦਾ ਜਿਹੜਾ ਹੈਗਾ ਆਧਾਰ ਬਣਿਆ ਹੋਇਆ, ਉਹ ਲੋਕਾਂ ਤੋਂ ਇਨਵੈਸਟ ਕਰਾ ਕੇ ਦੂਜੇ ਬਿਜ਼ਨਸ 'ਚ ਇਨਵੈਸਟ ਕਰ ਰਹੇ ਆ, ਹਾਲਾਂਕਿ ਲੀਗਲੀ ਕੁਛ ਵੀ ਨਹੀਂ।
ਉਹੀ ਹੈ ਨਾ, ਜਾਂਚ ਦਾ ਵਿਸ਼ਾ ਤਾਂ ਫਿਰ ਇਹੀ ਹੈ ਨਾ।
ਹੂੰ
ਬਾਕੀ ਚਲੋ ਅਸੀਂ ਇੱਕ ਚਰਚਾ ਕੀਤੀ ਹੈਗੀ ਹੈ ਤੇ ਇਸ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਸ ਆਈਲੈਟ ਸੈਂਟਰ ਦਾ ਸੰਚਾਲਕ ਜਦੋਂ ਬਾਹਰ ਆਊਗਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਵੀ ਪੁੱਛਾਂਗੇ ਉਹਨਾਂ ਕੋਲੋਂ ਵੀ ਉਹ ਕੀ ਕਾਰੋਬਾਰ ਕਰਦੇ ਸੀਗੇ, ਵੀ ਸਾਰਾ ਇਹ ਪੈਸਾ ਇੰਨਾ ਕਿਵੇਂ, ਜਿਹੜੀ ਚਰਚਾ ਬਾਜ਼ਾਰ ਦੇ ਵਿੱਚ ਚੱਲ ਰਹੀ ਆ ਵੀ ਕਰੋੜਾਂ ਦੀ, ਵੀ ਇਹ ਕਿਵੇਂ ਸਾਹਮਣੇ ਆਈ ਤੇ ਕਿਸ ਤਰ੍ਹਾਂ ਦਾ ਬਿਜ਼ਨਸ ਤੁਹਾਡਾ ਸੀਗਾ।
ਬਿਲਕੁਲ। ਹੂੰ ਬਿਲਕੁਲ ਜੀ, ਜਿਵੇਂ ਆਪਾਂ ਕਹਿ ਲਈਏ ਵੀ ਇੱਕ ਜਿਹੜੀ ਕਿ ਐਜੂਕੇਸ਼ਨ ਸੈਂਟਰ ਖੋਲ੍ਹਣ ਤੋਂ ਇਮੀਗ੍ਰੇਸ਼ਨ ਤੱਕ ਜਾਣ ਤੱਕ ਵੀ ਜੇਲ੍ਹ ਤੱਕ ਜਾਣਾ ਪਿਆ, ਕਿੱਥੇ ਕਮੀ ਰਹੀ, ਕਿੰਨਾ ਕੁ ਜਿਹੜਾ ਹੈਗਾ ਉਹਨਾਂ ਇਨਵੈਸਟਮੈਂਟ ਲੀਗਲੀ ਜਾਂ ਜਿਹੜਾ ਹੈਗਾ ਅਨਲੀਗਲੀ ਇਹਦੇ ਤੇ ਇਨਵੈਸਟਮੈਂਟ ਕਰਾਈ, ਕਿਵੇਂ ਜਿਹੜਾ ਹੈਗਾ ਪਰਚਾ ਹੋਣ ਦਾ ਜਿਹੜਾ ਹੈਗਾ ਮੁੱਖ ਕਾਰਨ ਬਣਿਆ, ਸਾਰੀ ਕਰਾਂਗੇ।
ਹਾਂ ਹਾਂ
ਤੇ ਮੈਨੂੰ ਤਾਂ ਇਹ ਵੀ ਲੱਗਦਾ ਜੀ, ਜਿਵੇਂ ਤੁਸੀਂ ਬੱਤੀ ਦਾ ਅੰਕੜਾ ਕਹਿੰਦੇ ਆ, ਇਹ ਵੀ ਜਿਹੜੇ ਜਿਹੜੇ ਇਨਵੈਸਟਰ ਹੈਗੇ ਇੱਥੋਂ ਦੇ ਵੱਡੇ ਇਨਵੈਸਟਰ ਜਿਨ੍ਹਾਂ ਦਾ ਕੋਈ ਜਾਂਚ ਦੀ ਆਪਾਂ ਗੱਲ ਕਰਦੇ, ਇਹਨਾਂ ਦੇ ਮੈਨੂੰ ਲੱਗਦਾ ਗਲੇ ਦੀ ਹੱਡੀ ਬਣ ਸਕਦਾ।
ਬਿਲਕੁਲ। ਕਹਿੰਦੇ ਵੀ ਜਿਸ ਤਰ੍ਹਾਂ ਦਾ ਪਰਚਾ ਦਰਜ ਕੀਤਾ ਗਿਆ, ਕਈ ਚੀਜ਼ਾਂ ਲੱਗੀਆਂ, ਲੋਕਾਂ ਵੱਲੋਂ ਕਹੀਆਂ ਜਾਂਦੀਆਂ ਵੀ ਜਿਹੜਾ ਇਹ ਕਾਰੋਬਾਰੀ ਸੀਗਾ ਵੀ ਇਹ ਭੱਜਣ ਦੀ ਤਾਕ ਵਿੱਚ ਸੀਗਾ ਜਾਂ ਇਹਨੇ ਆਪਣੀ ਜਿਹੜੀ ਪ੍ਰਾਪਰਟੀ ਸੇਲ ਕਰ ਦਿੱਤੀ ਗਈ ਸੀਗੀ।
ਹੂੰ ਹੂੰ
ਲਾਸਟ ਤੇ ਇਹੀ ਗੱਲ ਕਰਨ ਲੱਗੇ ਹੈਗੇ ਆ, ਪਰ ਜਿੱਥੋਂ ਤੱਕ ਸਾਡੇ ਅਸੀਂ ਜਾਂਚ ਕੀਤੀ ਹੈ ਵੀ ਇਹਨਾਂ ਕੋਲੇ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਾ ਵੀ ਇਹਨਾਂ ਕੋਲ ਤਾਂ ਕੋਈ ਪਾਸਪੋਰਟ ਹੀ ਹੈ ਨਹੀਂ ਸੀਗਾ, ਨਾ ਪਰਿਵਾਰ ਕੋਲੇ, ਤੇ ਫਿਰ ਉਹ ਕਿੱਧਰ ਭੱਜਣ ਲੱਗੇ ਸੀਗੇ?
ਪਾਸਪੋਰਟ ਵੀ ਜੀ। ਜੀ,
ਜੇ ਭੱਜ ਕੇ ਜਾਂਦੇ ਤਾਂ ਕਿਸੇ ਭਾਰਤ ਦੀ ਕਿਸੇ ਸਟੇਟ ਜਾਂਦੇ, ਉੱਥੋਂ ਵੀ ਇਹ ਬੰਦੇ ਫੜੇ ਜਾ ਸਕਦੇ ਆ, ਫੜੇ ਜਾਂਦੀ ਹੈ, ਕੋਈ ਦੂਜੀ ਗੱਲ ਨਹੀਂ।
ਹੂੰ ਹੂੰ
ਤੇ ਪਤਾ ਨਹੀਂ ਹੁਣ ਇਹ ਸਾਰਾ ਕਹਾਣੀ ਕਿਵੇਂ ਹੋਈ ਹੈ, ਵੀ ਕਿਸ ਤਰ੍ਹਾਂ ਦਾ ਸਿਸਟਮ ਰਿਹਾ ਹੋਊਗਾ, ਵੀ ਜਿਹੜੇ ਲੋਕ ਪੀੜਤ ਹੈਗੇ ਆ ਉਹਨਾਂ ਦਾ ਕੀ ਹੈਗਾ, ਹੋਰ ਕਿਹੜੇ ਲੋਕ ਹੈਗੇ ਆ ਵੀ ਉਹ ਸਾਹਮਣੇ ਆਉਂਦੇ ਜਾਂ ਨਹੀਂ ਆਉਂਦੇ, ਕਿ ਉਹਨਾਂ ਨੇ ਜਿਹੜਾ ਪੈਸਾ ਇਨਵੈਸਟ ਜਿਹੜਾ ਉਹ ਕਿਸ ਤਰੀਕੇ ਨਾਲ ਕੀਤਾ ਸੀਗਾ ਤੇ ਸੰਚਾਲਕ ਕਿਸ ਤਰੀਕੇ ਨਾਲ ਪੈਸੇ ਨੂੰ ਇਨਵੈਸਟ ਕਰਦੇ ਸੀਗੇ ਤੇ ਉਹਦਾ ਕੀ ਕਾਰੋਬਾਰ ਕਰਦੇ ਸੀਗੇ।
ਜੀ, ਬਿਲਕੁਲ,
ਇਹ ਜਦੋਂ ਉਹ ਬਾਹਰ ਆਉਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਸਾਰਾ ਕੁਝ ਪੁੱਛਾਂਗੇ। ਤੇ ਬਹੁਤ ਜਲਦ ਆ ਜਿਹੜੇ ਇਨਵੈਸਟਰ ਹੈਗੇ ਉਹ ਵੀ ਕਰਾਂਗੇ,
ਹੋਰ ਖੁਲਾਸੇ ਵੀ ਜਿਹੜੇ ਹੈਗੇ ਆ ਕੀਤੇ ਕੀਤੇ ਜਾਣਗੇ। ਬਾਕੀ ਜਿਹੜਾ ਹੈਗਾ ਇਸ ਖਬਰ ਦੇ ਆਧਾਰ ਤੇ ਜੋ ਪਰਚਾ ਦਰਜ ਹੋਇਆ, ਪੁਲਿਸ ਪ੍ਰਸ਼ਾਸਨ ਆਪਦੀ ਕਾਰਵਾਈ ਕਰ ਰਿਹਾ ਜੀ।
ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।